ਹਾਂ ਜੀ ਸੰਗਤੇ, ਪਹੁੰਚ ਗਏ ਆ ਪੌਂਟਾ ਸਾਹਿਬ। ਪੌਂਟਾ ਸਾਹਿਬ ਪਹੁੰਚ ਗਏ ਆ। ਸਾਡੀ ਆ ਸੰਗਤ ਖੜੀ ਆ ਪਿਛਲੇ ਪਾਸੇ, ਜਿਹੜੇ ਸਾਡੇ ਨਾਲ ਆਏ ਆ, ਜਿਨ੍ਹਾਂ ਦੇ ਮੈਂ ਨਾਲ ਆਇਆ, ਸਾਰੀ ਸੰਗਤ ਮੇਰੇ ਪਿਛਲੇ ਪਾਸੇ ਖੜੀ ਆ। ਤੇ ਇਹ ਅਸੀਂ ਪਹੁੰਚ ਗਏ ਆ ਪੌਂਟਾ ਸਾਹਿਬ ਤੇ ਆਹ ਸਾਡੀ ਸੰਗਤ ਹੈ, ਆਹ ਸਾਰੀ ਸੰਗਤ ਹੈ ਤੇ ਸੰਗਤ ਦੇ ਨਾਲ ਆਏ ਹੋਏ ਆ ਮੋਗਾ ਤੋਂ ਪੌਂਟਾ ਸਾਹਿਬ। ਇਹ ਪੌਂਟਾ ਸਾਹਿਬ ਹੈ ਗੁਰਦੁਆਰਾ ਸਾਹਿਬ, ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਕਰੋ ਜੀ ਦਰਸ਼ਨ, ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰੇ।
ਜਿਤ ਸਰੀਐ
ਆਹ ਦਰਬਾਰ ਸਾਹਿਬ ਆ ਗਿਆ। ਸੁਬਾਹ ਦਰਬਾਰ ਸਾਹਿਬ ਦੇ ਦਰਸ਼ਨ ਕੀਤੇ।
ਮਰਨ
ਇਹ ਦਰਬਾਰ ਸਾਹਿਬ ਹੈ।
ਸਤਿਗੁਰ ਭੇਟੇ ਸੋ ਸੁਖ ਪਾਏ, ਹਰਿ ਕਾ ਨਾਮ ਵਸਾਏ। ਨਾਨਕ ਮੁਖ ਸੋ ਪਾਏ, ਆਸ ਬੰਧੈ ਤੁਮੇ ਕੇਵਲ। ਕਉ ਮੈਂ ਸ਼ਬਦ ਜਗਾਇ ਹੋਈ ਭਗਤ ਭਾਵ।
ਕੀਰਤਨ ਹੋਈ ਜਾਂਦਾ, ਸੁਣੋ ਜੀ ਬੈਠ ਕੇ ਕੀਰਤਨ। ਸਾਰੀ ਸੰਗਤ ਨੇ ਮੱਥਾ ਟੇਕਿਆ ਤੇ ਕੀਰਤਨ ਲਈ ਸੁਣਨ ਲਈ ਬੈਠ ਗਏ। ਆ ਸਾਹਮਣੇ ਮੇਰੇ ਦੋਸਤ ਦੀ ਵਾਈਫ ਰਮਾਲਾ ਲਈ ਖੜੀ ਆ।
ਪੌੜੀ ਭਗਤ ਦੇ ਮਨ ਭਾਉਂਦੇ, ਕੌਣ ਕੇ ਜਗਾਉਂਦੇ, ਨਾਨਕ ਕਰਮਾ ਪਾਰੇ ਤਨ ਲੈ ਜਾਉਂਦੇ।
ਇਹ ਰਮਾਲਾ ਗੁਰੂ ਸਾਹਿਬ ਤੇ ਦੇਣਾ।
ਇਕ ਮੂਲ ਨਾਮ ਜਿਹੜੇ ਆਪਣਾ ਅਣਹੁੰਦਾ ਆਪਣਾ ਦੇ ਹੋਂਦਾ ਕਰੀ ਜਾ ਤਿਨ ਲੜ ਲੈਂਦੇ, ਤਿਨ ਮੰਗਾ ਜੇ ਤੁਝੈ ਧਿਆਂਦੇ, ਤਿਨ ਮੰਗਾ ਜੇ ਤੁਝੈ ਧਿਆਂਦੇ।
ਵੇਖੋ ਦਰਬਾਰ ਸਾਹਿਬ। ਬਾਕੀ ਨਾ ਤੁਸੀਂ ਵੀਡੀਓ ਨੂੰ ਸਾਰੀ ਦੇਖਿਆ ਕਰੋ ਐਂਡ ਤੱਕ, ਕਿਉਂਕਿ ਸਿਰੇ ਤੇ ਜਾ ਕੇ ਪਤਾ ਨਹੀਂ ਕਿਹੋ ਜਿਹੀ ਚੀਜ਼ ਆਪਾਂ ਨੂੰ ਮਿਲ ਜਾਣੀ ਆ। ਸੱਚੇ ਪਾਤਸ਼ਾਹ ਨੇ ਤੁਹਾਨੂੰ ਤੰਦਰੁਸਤੀ ਬਖਸ਼ਣੀ, ਕਿਰਪਾ ਕਰਨੀ। ਕਿਸੇ ਵੀ ਮੈਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣਾ ਨਾ, ਇਸ ਵੀਡੀਓ ਨੂੰ ਪੂਰੀ ਦੇਖਿਆ ਕਰੋ। ਇਹ ਨਾ ਸੋਚਿਆ ਕਰੋ ਵੀ ਇਹ ਅੱਠ ਮਿੰਟ ਦੀ ਹੈ, ਸੱਤ ਮਿੰਟ ਦੀ ਹੈ, ਛੇ ਮਿੰਟ ਦੀ ਹੈ, ਤੇ ਪੂਰੀ ਦੇਖਿਆ ਕਰੋ ਮੇਰਾ ਵੀਰ। ਮੈਂ ਵੀ ਅਸਲ ਟਾਈਮ ਲਾਉਣਾ ਤੇ ਤੁਸੀਂ ਵੀ ਜ਼ਰੂਰ ਦੇਖਿਆ ਕਰੋ ਪੂਰੀ। ਸੱਚੇ ਪਾਤਸ਼ਾਹ ਕਿਰਪਾ ਕਰੇ ਪਰਮਾਤਮਾ ਸਾਰਿਆਂ ਤੇ।
ਸੇਵ ਗਵਾਈਐ
ਮੈਂ ਤੁਹਾਨੂੰ ਹਰ ਜਗ੍ਹਾ ਦੇ ਦਰਸ਼ਨ ਕਰਾਈ ਜਾਂਦਾ, ਪਰ ਤੁਸੀਂ ਵੀਡੀਓ ਨੂੰ ਪੂਰੀ ਦੇਖਣਾ, ਮੇਰਾ ਮਾਣ ਵਧਾਉਣਾ, ਮੈਨੂੰ ਕਮੈਂਟ 'ਚ ਲਿਖਣਾ ਸੱਚੇ ਪਾਤਸ਼ਾਹ ਦਾ। ਆ ਸਾਰੀ ਸੰਗਤ ਮੇਰੇ ਨਾਲ ਆ ਜਿਹੜੀ ਆ ਮੱਥਾ ਟੇਕਣ ਚੱਲੀ ਆ। ਅਸੀਂ ਹੁਣ ਬਾਹਰ ਆ ਗਏ ਆ। ਆ ਇੱਕ ਇੱਥੇ ਬਹੁਤ ਵਧੀਆ ਸੀਨ ਬਣਾਇਆ ਸੀ, ਉਹ ਦੇਖਿਆ। ਇਹ ਦਰਬਾਰ ਸਾਹਿਬ ਦੇ ਬਾਹਰਲੇ ਪਾਸੇ ਆ। ਆ ਦੁਬਾਰਾ ਫਿਰ ਮੈਂ ਦਰਬਾਰ ਸਾਹਿਬ 'ਚ ਚਲਾ ਗਿਆ। ਆਪਣੇ ਰਾਗੀ ਜੱਥਾ ਕੀਰਤਨ ਕਰੀ ਜਾਂਦਾ। ਦਰਬਾਰ ਸਾਹਿਬ ਬਹੁਤ ਵਧੀਆ ਬਣਿਆ, ਬਹੁਤ ਮਨ ਨੂੰ ਸ਼ਾਂਤੀ ਮਿਲਦੀ ਆ। ਬਹੁਤ ਸੋਹਣਾ ਬਣਾਇਆ ਦਰਬਾਰ ਸਾਹਿਬ।
ਸਦ ਰੰਗ ਢੋਲਾ।
ਵਾਹ ਵਾਹ ਗੁਰੂ ਗੋਬਿੰਦ ਸਿੰਘ ਜੀ, ਆਪੇ ਗੁਰ ਤੇ ਆਪੇ ਚੇਲਾ।
ਸਦ ਰੰਗ ਢੋਲਾ, ਰਤਾ ਮੇਰਾ ਚੋਲਾ।
ਇੱਥੇ ਇਹਨਾਂ ਦਾ ਲਿਖ ਕੇ ਲਾਇਆ ਸੀ ਫੋਟੋ ਖਿੱਚਣਾ ਮਨਾ, ਪਰ ਆਪਾਂ ਫਿਰ ਵੀ ਵੀਡੀਓ ਬਣਾਈ ਹੋਈ ਹੈ।
ਆ ਇੱਧਰ ਲੰਗਰ ਹਾਲ, ਲੰਗਰ ਹਾਲ ਹੈ। ਆਹ ਬਈ ਆਪਣਾ ਨਦੀ ਹੈ ਜਮਨਾ ਨਦੀ। ਇਹ ਦਰਬਾਰ ਸਾਹਿਬ ਦੀ ਬੈਕ ਸਾਈਡ ਹੈ ਜਮਨਾ ਨਦੀ। ਹੁਣ ਤਾਂ ਸੁੱਕੀ ਹੈ, ਪਾਣੀ ਬਹੁਤ ਜ਼ਿਆਦਾ ਹੁੰਦਾ ਕਈ ਵਾਰੀ ਇਹਦੇ ਵਿੱਚ। ਇਹ ਜਮਨਾ ਨਦੀ ਹੈ, ਦਰਬਾਰ ਸਾਹਿਬ ਦੀ ਬੈਕ ਸਾਈਡ। ਇਹ ਨਦੀ ਆਵਾਜ਼ ਬਹੁਤ ਜ਼ਿਆਦਾ ਕਰਦੀ ਹੁੰਦੀ ਸੀ ਤੇ ਇਹ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਨਦੀ ਨੂੰ ਆਵਾਜ਼ ਕਰਨਾ ਬੰਦ ਕਰਤਾ ਸੀ।
ਜਮਨਾ ਨਦੀ, ਜਮਨਾ ਨਦੀ ਹੈ।
ਇੱਥੋਂ ਸ਼ਾਂਤ ਹੋ ਕੇ ਜਾਂਦੀ ਸੀ ਨਦੀ। ਆਹ ਸ਼ੀਸ਼ ਮਹਿਲ ਆ ਸੱਚੇ ਪਾਤਸ਼ਾਹ ਦਾ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਨੂੰ ਦਰਸ਼ਨ ਕਰਾਤੇ ਆ ਪੂਰੇ ਪੌਂਟਾ ਸਾਹਿਬ ਜੀ ਦੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।